ਸਾਡੇ ਧੰਨ ਭਾਗ ਹਨ ਕਿ ਅਸੀਂ ਇਸ ਸ਼ਤਾਬਦੀ ਦੇ ਦੌਰਾਨ ਜਿਹੜਾ ਇਸ ਵਿੱਚ ਵਿਚਰ ਰਹੇ ਹਾਂ ਔਰ ਇਹ ਜਿਹੜੇ ਖੁਸ਼ੀਆਂ ਗੁਰੂ ਘਰ ਦੀਆਂ ਉਹ ਮਾਣ ਰਹੇ ਹਾਂ। ਤਾਂ ਦੇਖ ਸਕਦੇ ਹੋ ਨਿਸ਼ਾਨ ਸਿੰਘ ਪੰਜ ਪਿਆਰੇ ਸਾਹਿਬਾਨ ਜਿਹੜੇ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ ਚੱਲ ਰਹੇ ਨੇ। ਸੰਗਤਾਂ ਦੇ ਵੱਲੋਂ ਦੇਖ ਸਕਦੇ ਹੋ ਕਿਸ ਤਰ੍ਹਾਂ ਫੁੱਲਾਂ ਦੀ ਜਿਹੜੀ ਵਰਖਾ ਕੀਤੀ ਜਾ ਰਹੀ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹਾਦਤ ਨੂੰ ਸਮਰਪਿਤ ਜਿਹੜਾ ਇਹ ਮਹਾਨਗਰ ਕੀਰਤਨ ਹੈ, ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਸਮਾਗਮ ਵੀ ਉਲੀਕੇ ਗਏ ਆ। ਇੱਥੇ ਹੁਬਲੀ ਸ਼ਹਿਰ ਦੇ ਵਿੱਚ ਪਹੁੰਚੇ ਤੇ ਜਿਹੜੇ ਗੁਰਦੁਆਰਾ ਸਾਹਿਬ ਵਿਖੇ ਪੜਾਅ ਹੈ ਇਸ ਨਗਰ ਕੀਰਤਨ ਦਾ, ਉਸੇ ਗੁਰਦੁਆਰਾ ਸਾਹਿਬ ਜੀ ਦੇ ਜਿਹੜੇ ਸੈਕਟਰੀ ਸਾਹਿਬ ਉਹ ਸਾਡੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸੈਕਟਰੀ ਸਾਹਿਬ, ਧੰਨਵਾਦ ਤੁਹਾਡਾ ਪਹਿਲਾਂ ਕਿ ਤੁਸੀਂ ਇਸ ਸਾਰੇ ਨਗਰ ਕੀਰਤਨ ਦੇ ਕਾਫਲੇ ਨੂੰ ਇੱਥੇ ਠਹਿਰਨ ਦਾ ਪ੍ਰਬੰਧ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾਲ ਨਾਲ ਇੰਨੀ ਸੰਗਤ ਜਿਹੜੀ ਇੱਥੇ ਇਕੱਤਰ ਹੋਈ ਹੈ, ਇਹ ਸੰਗਤ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰ ਰਹੀ ਹੈ, ਸੰਗਤਾਂ ਦੇ ਦਰਸ਼ਨ ਹੋ ਰਹੇ ਹਨ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰਿਆਂ ਨੂੰ ਜੀ ਆਇਆਂ ਨੂੰ, ਜੋ ਯਾਤਰਾ ਸਾਡੇ ਹੁਬਲੀ ਸ਼ਹਿਰ ਨੂੰ ਆਈ ਹੈ, ਬਹੁਤ ਬਹੁਤ ਧੰਨਵਾਦ ਹੈ। SGPC ਦੀ ਕਮੇਟੀ ਵਾਲਿਆਂ ਨੇ ਸਾਡੀ ਸ਼ਹਿਰ ਨੂੰ ਆਉਣ ਦਾ ਬੰਦੋਬਸਤ ਕੀਤਾ ਗਿਆ। ਬਹੁਤ ਬਹੁਤ ਸਾਰੀ ਸੰਗਤ ਸਾਡੀ ਇੱਧਰੋਂ, ਇਹ ਮੇਨ ਹੁਬਲੀ ਗੁਰਦੁਆਰਾ ਹੈ, ਇਹ ਪੂਰੇ ਇਧਰ 200 ਕਿਲੋਮੀਟਰ ਦਾ ਰੇਂਜ ਸਾਰੀ ਗੁਰਦੁਆਰਾ ਸਾਡੇ ਅੰਡਰ ਹੀ ਆਉਂਦਾ ਹੈ ਸਾਰਾ।
ਓਕੇ ਜੀ।
ਤੋ ਸਾਰੀ ਸੰਗਤ ਇੱਧਰੋਂ ਸ਼ਿਗਾਉਂ, ਬਾਗਲਕੋਟ ਔਰ ਮੁਧੋਲ, ਕੋੱਪਲ, ਹੋਸਪੇਟ ਤੋਂ ਸਾਰੇ ਪਾਸਿਓਂ ਆਏ ਹੈ। ਸਾਰੇ ਜੀ ਆਇਆਂ ਨੂੰ, ਸਾਰੇ ਸੰਗਤ ਨੂੰ।
ਜੀ।
ਤੋ ਬਹੁਤ ਇੰਨੀ ਆਨੰਦ ਹੈ, ਇੰਨਾ ਖੁਸ਼ੀ ਹੈ, ਦੱਸ ਨਹੀਂ ਸਕਦਾ, ਇੰਨਾ ਖੁਸ਼ੀ ਹੈ।
ਜੀ, ਬਿਲਕੁਲ। ਸੋ ਸੈਕਟਰੀ ਸਾਹਿਬ ਵੱਲੋਂ ਸੰਗਤ ਦਾ ਧੰਨਵਾਦ ਕੀਤਾ ਗਿਆ ਇੱਥੇ ਪਹੁੰਚਣ ਦੇ ਉੱਤੇ। ਸਾਡੇ ਨਾਲ ਇੰਚਾਰਜ ਸਾਹਿਬ ਵੀ ਮੌਜੂਦ ਆ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਦੇਖ ਸਕਦੇ ਹੋ ਕਿ ਜਦੋਂ ਹੀ ਆਪਾਂ ਹੁਬਲੀ ਸ਼ਹਿਰ ਦੇ ਵਿੱਚ ਐਂਟਰ ਕੀਤੇ ਆ, ਲਗਭਗ 3 ਕਿਲੋਮੀਟਰ ਤੋਂ ਪਿੱਛੋਂ ਹੀ ਸੰਗਤਾਂ ਦਾ ਜਿਹੜਾ ਹਜੂਮ ਇਕੱਤਰ ਹੋਇਆ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਦੇ ਲਈ, ਸੰਗਤਾਂ ਦੇ ਦਰਸ਼ਨ ਕਰਨ ਦੇ ਲਈ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਅਤੇ ਉਹਨਾਂ ਦੇ ਪਿਆਰੇ ਗੁਰਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ 350 ਸਾਲਾ ਗੁਰਿਆਈ ਗੁਰਪੁਰਬ ਨੂੰ ਸਮਰਪਿਤ ਜੋ ਇਹ ਵਿਸ਼ਾਲ ਮਹਾਨ ਸ਼ਹੀਦੀ ਨਗਰ ਕੀਰਤਨ ਪੜਾਅ ਦਰ ਪੜਾਅ ਹੁੰਦਾ ਹੋਇਆ ਅੱਜ ਹੁਬਲੀ ਸ਼ਹਿਰ ਵਿੱਚ ਪਹੁੰਚਾ ਹੈ। ਇੱਥੋਂ ਦੀਆਂ ਸੰਗਤਾਂ ਵੱਲੋਂ ਬਹੁਤ ਹੀ ਭਾਰੀ ਵੱਡਾ ਸਵਾਗਤ ਕੀਤਾ ਗਿਆ ਹੈ। ਪਿੱਛੇ ਰੋਡ ਤੇ ਜਿਉਂ ਅਸੀਂ ਸਵੇਰੇ ਬੰਗਲੌਰ ਤੋਂ ਚੱਲੇ, ਰਸਤੇ ਵਿੱਚ ਸੰਗਤਾਂ ਨੇ ਬਹੁਤ ਵੱਡਾ ਸਤਿਕਾਰ ਕੀਤਾ। ਸਾਧ ਸੰਗਤ ਦੇ ਸਤਿਕਾਰ ਨੂੰ ਅਸੀਂ ਸੀਸ ਨਿਵਾਉਂਦੇ ਹਾਂ ਤੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਸੰਗਤਾਂ ਨੂੰ ਮਹਾਰਾਜ ਖੁਸ਼ੀਆਂ ਖੇੜੇ ਬਖਸ਼ਿਸ਼ ਕਰੇ, ਚੜ੍ਹਦੀ ਕਲਾ ਬਖਸ਼ਿਸ਼ ਕਰੇ। ਹੁਣ ਇੱਥੇ ਜਿਹੜੇ ਨਗਰ ਕੀਰਤਨ ਦੀ ਰਵਾਨਗੀ ਹੋਈ ਹੈ, ਇੱਥੇ ਆਪ ਸਮਾਪਤੀ ਹੋਣੀ ਹੈ। ਅਗਲੇ ਪੜਾਅ ਵਾਸਤੇ ਸਵੇਰੇ ਮਹਾਰਾਜ ਸਾਹਿਬ ਜੀ ਕੋਲ ਆਗਿਆ ਲੈ ਕੇ ਚਾਲੇ ਪਾਉਣੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਵਕਤ ਨਗਰ ਕੀਰਤਨ ਦਾ ਜੋ ਪੜਾਅ ਹੈ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਹੁਬਲੀ ਕਰਨਾਟਕਾ ਵਿਖੇ ਪਹੁੰਚ ਚੁੱਕਿਆ ਹੈ ਔਰ ਇੱਥੇ ਪਹੁੰਚਣ ਦੇ ਉੱਤੇ ਸੰਗਤਾਂ ਦੇ ਵੱਲੋਂ ਜਿਹੜਾ ਆ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਪੰਜ ਪਿਆਰੇ ਸਾਹਿਬਾਨ, ਪੰਜ ਨਿਸ਼ਾਨ ਸਿੰਘ ਜਿਹੜੇ ਇਸ ਵਕਤ ਗੁਰਦੁਆਰਾ ਸਾਹਿਬ ਦੇ ਦਰਸ਼ਨੀ ਡਿਉਢੀ ਦੇ ਵਿੱਚ ਬਿਲਕੁਲ ਸਾਹਮਣੇ ਖੜੇ ਹਨ। ਸੋ ਵਾਹ। ਸੋ ਇਸ ਵਕਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਡਿਉਢੀ ਤੋਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਸਮੂਹ ਸੰਗਤਾਂ ਅਤੇ ਸੱਚਖੰਡ ਵੱਲ ਪਾਸੇ ਨੂੰ ਜਾਂਦੇ ਹੋਏ, ਕਿਉਂਕਿ ਹੁਣ ਸੁਖਾਸਨ ਦਾ ਜਿਹੜਾ ਉਹ ਸਮਾਂ ਹੋ ਰਿਹਾ ਹੈ। ਇਸ ਵਕਤ ਸੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਹੈ, ਜਿਸ ਵਿੱਚ ਦੇਖ ਸਕਦੇ ਹੋ ਕਿ ਬਹੁਤ ਸਾਰੇ ਪ੍ਰਬੰਧ ਜਿਹੜੇ ਆ ਉਹ ਬਹੁਤ ਵੱਡੇ ਪੱਧਰ ਤੇ ਹੁੰਦੇ ਆ ਤੇ ਉਹਨਾਂ ਨੂੰ ਕਰਨ ਦੇ ਲਈ ਜਿਹੜਾ ਸੰਗਤਾਂ ਦਾ, ਸਮੂਹ ਸਿੱਖ ਜਥੇਬੰਦੀਆਂ ਸਹਿਯੋਗ ਹੁੰਦਾ ਹੈ। ਤਾਂ ਇੱਥੋਂ ਦੀ ਕਮੇਟੀ ਦੇ ਵੱਲੋਂ ਜਿੰਨੇ ਪ੍ਰਬੰਧ ਕੀਤੇ ਗਏ ਨੇ, ਵਾਕਈ ਸ਼ਲਾਘਾਯੋਗ ਹੈ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਦੂਸਰੇ ਧਰਮ ਦੀ ਖਾਤਰ ਜਿਹੜੀ ਹੈ ਮਹਾਨ ਸ਼ਹਾਦਤ ਦਿੱਤੀ। ਇਧਰ ਬੇਟਾ, ਇਧਰ।
ਜੇਕਰ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਦੀ ਗੱਲ ਕਰੀਏ ਤਾਂ ਗੁਰੂ ਸਾਹਿਬ ਜੀ ਨੇ ਦੂਸਰੇ ਧਰਮ ਦੀ ਖਾਤਰ, ਮਨੁੱਖੀ ਅਧਿਕਾਰਾਂ ਦੀ ਖਾਤਰ ਮਹਾਨ ਸ਼ਹਾਦਤ ਦਿੱਤੀ। ਜਿਸ ਵਕਤ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਜ਼ੁਲਮ ਕਰ ਰਿਹਾ ਸੀ ਪੂਰੀ ਕਾਇਨਾਤ ਦੇ ਉੱਤੇ, ਪੂਰੇ ਹਿੰਦੁਸਤਾਨ ਦੇ ਉੱਤੇ, ਖਾਸ ਕਰ ਹਿੰਦੂ ਭਾਈਚਾਰੇ ਦੇ ਉੱਤੇ ਅਤਿਆਚਾਰ ਕਰ ਰਿਹਾ ਸੀ, ਉਸ ਨੂੰ ਜ਼ਬਰਦਸਤੀ ਜਿਹੜਾ ਹੈ ਇਸਲਾਮ ਕਬੂਲ ਕਰਵਾ ਰਿਹਾ ਸੀ, ਤਾਂ ਉਸ ਵਕਤ ਹਿੰਦੁਸਤਾਨ ਦੇ ਲਗਭਗ ਸਾਰੇ ਸੂਬਿਆਂ ਦੇ ਜਿਹੜੇ ਮੋਹਤਬਾਰ ਸਿੱਖ ਪੰਡਿਤ, ਹਿੰਦੂ ਪੰਡਿਤ ਸਨ, ਉਹਨਾਂ ਦੇ ਵੱਲੋਂ ਜਿਹੜੀ ਹੈ ਕਸ਼ਮੀਰ ਦੇ ਪੰਡਿਤ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਇੱਕ ਸਭਾ ਬੁਲਾਈ ਜਾਂਦੀ ਹੈ। ਤਾਂ ਉਹ ਸਭਾ ਦੇ ਵਿੱਚ ਜਿਹੜਾ ਇਹ ਤੈਅ ਕੀਤਾ ਜਾਂਦਾ ਕਿ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਦਰ ਤੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਰਦਾਸ ਬੇਨਤੀ ਕਰਨਗੇ, ਫਰਿਆਦ ਲੈ ਕੇ ਜਾਣਗੇ। ਤਾਂ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਪੰਡਿਤਾਂ ਦਾ ਜਿਹੜਾ ਇੱਕ ਜੱਥਾ ਉਹ ਅਰਦਾਸ ਬੇਨਤੀ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਾਂਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਦਰ ਤੇ ਚਰਨਾਂ ਦੇ ਵਿੱਚ ਜਾ ਕੇ ਪੰਡਿਤ ਕਿਰਪਾ ਰਾਮ ਜੀ ਅਰਦਾਸ ਕਰਦੇ ਹਨ, ਬੇਨਤੀ ਕਰਦੇ ਹਨ ਕਿ ਕਿਰਪਾ ਕਰਕੇ ਉਹਨਾਂ ਦੇ ਧਰਮ ਨੂੰ ਬਚਾਓ। ਔਰੰਗਜ਼ੇਬ ਦੇ ਵੱਲੋਂ ਜ਼ਬਰਦਸਤੀ ਜਿਹੜਾ ਆ ਉਹਨਾਂ ਨੂੰ ਇਸਲਾਮ ਕਬੂਲ ਕਰਵਾਇਆ ਜਾ ਰਿਹਾ ਹੈ। ਜੇਕਰ ਕੋਈ ਨਹੀਂ ਮੰਨਦਾ ਤਾਂ ਉਹਨਾਂ ਦਾ ਕੀਤਾ ਜਾ ਰਿਹਾ ਹੈ। ਜਿਸ ਵਕਤ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਪੰਡਿਤ ਕਿਰਪਾ ਰਾਮ ਜੀ ਫਰਿਆਦ ਕਰ ਰਹੇ ਸਨ, ਉਸੇ ਵਕਤ ਬਾਲ ਗੋਬਿੰਦ ਰਾਏ ਜੀ ਦੇ ਲਗਭਗ 9 ਵਰ੍ਹਿਆਂ ਦੇ ਸਨ, ਗੁਰੂ ਪਿਤਾ ਜੀ ਨੂੰ ਪੁੱਛਦੇ ਹਨ ਕਿ ਕੌਣ ਹਨ ਤੇ ਕਿਉਂ ਆਏ ਹਨ। ਤਾਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਜਦੋਂ ਬਾਲ ਗੋਬਿੰਦ ਰਾਏ ਜੀ ਨੂੰ ਇਹ ਦੱਸਦੇ ਹਨ ਕਿ ਕਸ਼ਮੀਰ ਤੋਂ ਪੰਡਿਤ ਆਏ ਹੋਏ ਹਨ ਤੇ ਇਹ ਫਰਿਆਦ ਲੈ ਕੇ ਆਏ ਹਨ ਕਿ ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਹੈ। ਭੈਣ ਜੀ ਅੱਗੇ, ਭੈਣ ਜੀ ਅੱਗੇ ਹੋ ਜਾਓ, ਭੈਣ ਜੀ ਅੱਗੇ ਹੋ ਜਾਓ ਮਾੜਾ ਜਿਹਾ।
ਆਹ ਇਹ ਚੌਰ ਸਾਹਿਬ ਆਪਣਾ ਤਾਂ ਨਹੀਂ
ਇਸ ਤਰ੍ਹਾਂ ਰੱਖ ਦਿਓ ਚੌਰ ਸਾਹਿਬ ਨੇ। ਨਹੀਂ, ਨਹੀਂ, ਇਹ ਤੁਹਾਡਾ ਹੀ ਆ, ਆਪਣਾ ਹੀ ਹੈ।
ਆਪਣਾ ਚੌਰ ਸਾਹਿਬ ਅੰਦਰ ਰੱਖ ਲਓ,
ਤੁਸੀਂ ਇਹ ਆਪਣਾ ਹੀ ਹੈ।
ਆਪਣਾ
ਆਪਣਾ ਉੱਧਰ ਰੱਖ ਦੋ।
ਹਾਂਜੀ,
ਇਹ ਅੱਜ ਨਵਾਂ ਆਇਆ, ਅੱਜ ਬਦਲ ਕੇ ਲਿਆਂਦਾ।
ਬਦਲ ਕੇ ਲਿਆਂਦਾ ਜੀ। ਹਾਂ, ਧੋਤਾ ਹੈ।
ਉਹਦੇ ਨਾਲ ਦੱਸਿਓ।
ਹਾਂਜੀ, ਹਾਂਜੀ।
ਉਹਨਾਂ ਨੂੰ ਲੱਗਦਾ ਹੀ ਲਾ ਦਈਦੇ ਸੀ, ਲੱਗਦੇ ਤਾਂ ਉਹਨਾਂ ਵੀ ਲਾ ਦਈਦੇ ਸੀ ਆਪ।
ਹੈਂ, ਲਾਈਟ ਇੰਨੀ ਕੀ ਬਸ।
ਆਓ ਲਾਲ ਜਗਾ ਦੋ।
ਸਾਰੀ ਚੱਲੇ ਉਹ ਸਾਡੀ।
ਚਲੋ ਕੋਈ
ਚਲੋ।
ਹਾਂ, ਠੀਕ ਹੈ।
ਤੁਸੀਂ ਕਰੋਗੇ?
ਬੋਲਣਾ ਜੀ। ਸਤਨਾਮ ਸ੍ਰੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ।
ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਕੇ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ
ਵਾਹਿਗੁਰੂ।
ਹੇ ਨਿਮਾਣਿਓ ਕੇ ਮਾਣ, ਨਿਤਾਣਿਓ ਕੇ ਤਾਣ, ਨਿਓਟਿਓ ਕੀ ਓਟ, ਨਿਆਸਰਿਓ ਕਾ ਆਸਰਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਜੋਧੜੀ ਸਤਿਗੁਰ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਸਤਿਗੁਰ ਜੀਓ, ਜੋ ਕਿ ਆਪ ਜੀ ਨੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੁਣ ਤੱਕ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ ਕੀਤੇ ਹਨ। ਸਤਿਗੁਰ ਜੀਓ, ਇਸ ਵਕਤ ਆਪ ਜੀ ਆਪਣੇ ਸੁੱਖ ਆਸਣ ਤੇ ਬਿਰਾਜਮਾਨ ਹੋ, ਸੋਹਣੇ ਪਲੰਘਿਆਂ ਤੇ ਆਰਾਮ ਫਰਮਾਓ। ਸੰਗਤਾਂ ਨੂੰ ਛੁੱਟੀਆਂ ਬਖਸ਼ ਕਰਨੀਆਂ, ਤੰਦਰੁਸਤੀ ਦੀਆਂ ਦਾਤਾਂ ਬਖਸ਼ ਕਰਨੀਆਂ, ਕਥਾ ਕੀਰਤਨ ਕਰਨ ਦੀ ਦਾਤ, ਅੰਮ੍ਰਿਤ ਵੇਲੇ ਦੇ ਜਾਗਣੇ ਬਖਸ਼ ਕਰਨੇ, ਸਹੀ ਪਿਆਰੇ ਮਿਲਨੇ, ਜਿੰਨਾ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਨੂੰ ਸਮਰਪਿਤ ਮਹਾਨਗਰ ਕੀਰਤਨ ਦਾ ਅੱਜ ਦੇ ਪੜਾਅ ਦਾ ਇੱਥੇ ਸੰਪੂਰਨਤਾ ਹੁੰਦੀ ਹੈ ਗੁਰਦੁਆਰਾ ਸਿੰਘ ਸਭਾ ਹੁਬਲੀ ਕਰਨਾਟਕਾ ਵਿਖੇ। ਤਾਂ ਅਖੀਰ ਦੇ ਵਿੱਚ ਸਕੱਤਰ ਸਾਹਿਬ ਕੁਲਦੀਪ ਸਿੰਘ ਜੀ ਰੋਡੇ ਜੀ ਦੇ ਵੱਲੋਂ ਸੰਗਤਾਂ ਦਾ ਧੰਨਵਾਦ ਕੀਤਾ ਜਾ ਰਿਹਾ ਦੋ ਸ਼ਬਦਾਂ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਤੇ 350 ਸਾਲਾ ਸ਼ਹੀਦੀ ਦਿਵਸ ਨੂੰ ਸਮਰਪਿਤ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਵੀ ਸ਼ਹੀਦੀ ਦਿਵਸ ਨੂੰ ਸਮਰਪਿਤ ਇਹ ਨਗਰ ਕੀਰਤਨ ਜੋ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋ ਕੇ ਅੱਜ ਇਸ ਗੁਰਦੁਆਰਾ ਸਾਹਿਬ ਵਿਖੇ ਰਾਤ ਦੇ ਵਿਸ਼ਰਾਮ ਲਈ ਠਹਿਰਿਆ। ਰਸਤੇ ਵਿੱਚ ਬਹੁਤ ਸੰਗਤਾਂ ਨੇ ਸਤਿਕਾਰ ਪਿਆਰ ਦਿੱਤਾ ਅਤੇ ਬਹੁਤ ਭਾਰੀ ਉਤਸ਼ਾਹ ਦੇ ਨਾਲ ਜਦੋਂ ਦੇ ਅਸੀਂ ਬੰਗਲੌਰ ਤੋਂ ਚੱਲੇ ਆ, ਰਸਤੇ ਵਿੱਚ ਜਿੰਨੇ ਵੀ ਪੜਾਅ ਆਏ ਆ, ਸੰਗਤਾਂ ਨੇ ਬੜੀ ਫੁੱਲਾਂ ਦੀ ਵਰਖਾ ਕੀਤੀ ਹੈ। ਗੁਰੂ ਮਹਾਰਾਜ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਅੱਗੇ ਵੀ ਜਿਹੜੀ ਆ ਸੰਗਤ ਇਸੇ ਤਰ੍ਹਾਂ ਗੁਰੂ ਮਹਾਰਾਜ ਦੇ ਦਰਸ਼ਨਾਂ ਲਈ ਆਵੇਗੀ। ਅੱਜ ਇਸ ਨਗਰ ਵਿੱਚ ਹੁਬਲੀ ਸ਼ਹਿਰ ਹੈ ਕਰਨਾਟਕਾ ਦੇ ਵਿੱਚ, ਤੇ ਰਾਤ ਦਾ ਵਿਸ਼ਰਾਮ ਸੀਗਾ ਬੰਗਲੌਰ ਦੇ ਵਿੱਚ। ਬੰਗਲੌਰ ਦੀ ਸੰਗਤ ਨੇ ਵੀ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਸੇਵਾ ਕੀਤੀ ਅਤੇ ਇਸ ਹੁਬਲੀ ਸੰਗਤ ਦੀ ਜਿਹੜੀ ਹੈ ਸ਼ਹਿਰ ਦੀ ਸੰਗਤ ਹੈ, ਇਹਨੇ ਵੀ ਬਹੁਤ ਜ਼ਿਆਦਾ ਉਤਸ਼ਾਹ ਦੇ ਨਾਲ ਸੇਵਾ ਕੀਤੀ ਹੈ ਅਤੇ ਮਹਾਰਾਜ ਇਹਨਾਂ ਤੇ ਦਇਆ ਕਿਰਪਾ ਬਣਾਈ ਰੱਖਣ, ਇਸੇ ਤਰ੍ਹਾਂ ਸਿੱਖ ਕੌਮ ਨੂੰ ਏਕਤਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।